ਆਪਣਾ ਨਾਮ ਦੱਸ ਦਿਓ ਤੁਸੀਂ ਕਿਹੜੀ ਜਗ੍ਹਾ ਤੋਂ ਤੁਸੀਂ ਆਏ ਹੋ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ ਦਾਸ ਦਾ ਨਾਮ ਭਾਈ ਕਿੰਗੀ ਸਿੰਘ ਹੈ ਮੈਂ ਗੁਰਦੁਆਰਾ ਦੇਖਸਰ ਸਾਹਿਬ ਕਟਾਣਾ ਸਾਹਿਬ ਬਤੋਰੇ ਮੁੱਖ ਗ੍ਰੰਥੀ ਸੇਵਾ ਨਿਭਾ ਰਿਹਾ ਹਾਂ ਅੱਜ ਸਵੇਰੇ ਸਾਨੂੰ ਤਕਰੀਬਨ 8:00 ਵਜੇ ਫੋਨ ਆਇਆ ਕਿ ਗੁਰਦੁਆ ਪਿੰਡ ਲਧਣਾ ਵਿਖੇ ਗੁਰਦੁਆਰਾ ਸਾਹਿਬ ਵਿਖੇ ਕੁਝ ਬੇਅਦਬੀ ਹੋ ਗਈ ਹੈ ਸੋ ਅਸੀਂ ਗੁਰਦੁਆਰਾ ਸਾਹਿਬ ਦੇ ਮੈਨੇਜਰ ਸਦਾ ਨਿਰਿੰਦਰ ਸਿੰਘ ਜੀ ਰਿਕਾਰਡ ਕੀਪਰ ਗੁਰਜੋਤ ਸਿੰਘ ਅਤੇ ਹੋਰ ਵੀ ਨਾਲ ਸਿੰਘ ਯਾਨੀ ਮਨਜੋਤ ਸਿੰਘ ਜੀ ਗ੍ਰੰਥੀ ਸਿੰਘ ਅਤੇ ਦਾਸ ਇੱਥੇ ਪਹੁੰਚੇ ਆ ਅੱਗੇ ਇੱਥੇ ਸੰਗਤ ਖੜੀ ਸੀ ਜਦੋਂ ਅਸੀਂ ਅੰਦਰ ਜਾ ਕੇ ਵੇਖਿਆ ਤੇ ਉੱਥੇ ਜਿੱਥੇ ਜੋਤ ਲਾਉਂਦੇ ਨੇ ਉੱਥੇ ਇੱਕ ਆਹਣਾ ਜਿਹਾ ਬਣਾਇਆ ਉੱਥੇ ਮਤਲਬ ਕਿਤੇ ਕਹਿੰਦੇ ਆ ਜੀ ਰਾਤ ਨੂੰ ਅੱਗ ਲੱਗ ਗਈ ਹੈ ਜਿਹਦੇ ਨਾਲ ਉੱਥੇ ਜਿਹੜਾ ਰੱਖਿਆ ਸਮਾਨ ਸੀ ਉਹ ਸੜ ਕੇ ਸੁਆਹ ਹੋ ਗਿਆ ਉਹਦੇ ਨਾਲ ਨਾਲ ਥੱਲੇ ਜਿਹੜੇ ਮੈਟ ਵਿੱਚੇ ਸੀ ਗੁਰੂ ਘਰ ਦੇ ਨਾਲ ਕਿਉਂਕਿ ਤਕਰੀਬਨ 8-10 ਫੁੱਟ ਦੂਰੀ ਤੇ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦਾ ਪ੍ਰਕਾਸ਼ ਹੈ ਤੇ ਉਹ ਸਾਰੇ ਮੈਟ ਵੀ ਉੱਥੇ ਜਲ ਗਏ ਉਪਰੰਤ ਅਸੀਂ ਸਭ ਕੁਝ ਚੈੱਕ ਕੀਤਾ ਪਰ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜਾਂ ਗੁਟਕਾ ਸਾਹਿਬ ਦੀ ਕੋਈ ਵੀ ਅਦਵੀ ਨਹੀਂ ਹੋਈ ਹਾਂ ਗੁਰੂ ਘਰ ਦੀ ਉੱਥੇ ਜਿਹੜਾ ਕਹੀਏ ਕਿ ਅੱਗ ਲੱਗਣ ਨਾਲ ਨੁਕਸਾਨ ਹੋਇਆ ਪਰ ਇਹਦਾ ਜਿਹੜਾ ਕਾਰਨ ਹੈ ਉਹ ਕਾਰਨ ਅਸੀਂ ਇਹ ਵੇਖਿਆ ਸੰਗਤਾਂ ਦੇ ਵਿੱਚ ਕਿ ਇੱਥੇ ਦੋ ਪਾਰਟੀਆਂ ਨੇ ਇਹਨਾਂ ਦਾ ਆਪਸ ਵਿੱਚ ਬੜਾ ਰੌਣਾ ਹੈ ਇਹ ਦੋਵੇਂ ਜਿਵੇਂ ਕਹਿਦੀਏ ਸਿੱਧਾ ਅਸੀਂ ਕਹੀਏ ਨਕਮੀਆਂ ਨੇ ਦੋਵੇਂ ਇੱਕ ਦੂਜੇ ਦੇ ਵਿਰੁੱਧ ਇੱਥੇ ਬੋਲਦੇ ਨੇ ਇੱਕ ਦੂਜੇ ਨਾਲ ਇੱਕ ਖੇਬਾਜ਼ੀ ਇਹਨਾਂ ਦੀ ਜਿਸ ਕਰਕੇ ਗੁਰੂ ਘਰ ਦਾ ਨੁਕਸਾਨ ਹੋ ਰਿਹਾ ਗਰੰਤੀ ਸਿੰਘ ਵੀ ਜਿਹੜਾ ਇਹਨਾਂ ਰੱਖਿਆ ਉਹਨੂੰ ਵੀ ਕੋਈ ਇੱਧਰ ਦਾ ਪਤਾ ਹੈ ਨਹੀਂ ਉਹ ਕਹਿੰਦਾ ਮੈਂ ਟਕਸਾਲ ਚੋਂ ਪੜਿਆ ਪਰ ਉਹਨੂੰ ਟਕਸਾਲ ਦਾ ਨਾਮ ਦੀ ਨੇੜੇ ਨਹੀਂ ਗਿਆ ਉਹ ਬਸ ਨਾਮ ਹੀ ਕਹਿੰਦਾ ਪਰ ਉਹਨੂੰ ਇਸ ਚੀਜ਼ ਦਾ ਪਤਾ ਨਹੀਂ ਹੈ ਕਿ ਭਾਈ ਹੋਇਆ ਕੀ ਹੈ ਜਿਹੜੀ ਗੱਲ ਕਹਿੰਦੇ ਆ ਕਹਿੰਦਾ ਮੇਰੇ ਮੈਨੂੰ ਨਹੀਂ ਪਤਾ ਜੀ ਜਿਹੜੀ ਗੱਲ ਨੂੰ ਪੁੱਛਦੇ ਆ ਉਹ ਕਹਿੰਦਾ ਜੀ ਮੇਰੇ ਪਹਿਲੇ ਹੋਇਆ ਉਹ ਜਿੱਥੇ ਪੋਥੀਆਂ ਰੱਖੀਆਂ ਨੇ ਜਿਨ੍ਹਾਂ ਤੇ ਇਹਨਾਂ ਨੇ ਆਪਣੇ ਲਿਖੇ ਹੋਇਆ ਪਤਾ ਨਹੀਂ ਕੀ ਕੀ ਲਿਖਿਆ ਹੋਇਆ ਤੇ ਉਹ ਵੀ ਅਸੀਂ ਦੇਖਿਆ ਤੇ ਇੱਥੇ ਜਿਹੜੀ ਹਾਲਤ ਆ ਉਹ ਇਹ ਆ ਕਿ ਸਾਨੂੰ ਇੱਥੇ ਚਾਹੀਦਾ ਵਾ ਅਸੀਂ ਅਕਾਲ ਤਖਤ ਸਾਹਿਬ ਤੇ ਸਾਰੀ ਰਿਪੋਰਟ ਤਿਆਰ ਕਰਕੇ ਭੇਜ ਰਹੇ ਆ ਫਿਰ ਜੋ ਅਕਾਲ ਤਖਤ ਸਾਹਿਬ ਦਾ ਹੁਕਮ ਹੋਵੇਗਾ ਉਹਦੇ ਉੱਪਰ ਫੁੱਲ ਚੜਾਈ ਜਾਣਗੇ ਦੋਨਾਂ ਪਾਰਟੀਆਂ ਇਸ ਚੀਜ਼ ਤੇ ਸਹਿਮਤ ਹੋਈਆਂ ਨੇ ਤੇ ਤੇ ਪ੍ਰਸ਼ਾਸਨ ਵੀ ਆਇਆ ਸੀ ਕਿ ਜੋ ਅਕਾਲ ਤਖਤ ਸਾਹਿਬ ਦਾ ਹੁਕਮ ਹੋਵੇਗਾ ਅਸੀਂ ਉੰਜ ਹੀ ਕਰਾਂਗੇ ਜੀ ਇੱਕ ਬਾਹਰ ਦੇਖਿਆ ਗਿਆ ਸ੍ਰੀ ਸਾਹਿਬ ਦਾ ਤੇ ਹੋਰ ਵੀ ਜਿਹੜਾ ਸ਼ਸਤਰ ਨਿਓ ਪਏ ਨਹੀਂ ਹਾਂਜੀ ਇਹ ਉੱਥੇ ਹੀ ਭਾਈ ਸਾਹਿਬ ਜੀ ਇਹ ਦੱਸਦੇ ਆ ਕਿ ਇਹ ਉੱਥੇ ਜਿੱਥੇ ਆਪਣੇ ਇਹਨਾਂ ਨੇ ਜੋਤ ਰੱਖੀ ਸੀ ਉੱਥੇ ਹੀ ਸ਼ਸਤਰ ਵੀ ਸੀਗੇ ਸ੍ਰੀ ਸਾਹਿਬ ਵੀ ਰੱਖਿਆ ਹੋਇਆ ਸੀ ਉਹ ਘਿਓ ਵਾਲਾ ਛੋਟਾ ਡਰਮ ਡਰਮੀ ਰੱਖੀ ਹੋਈ ਸੀ ਤੇ ਹੋਰ ਕੁਝ ਫੋਟੋਆਂ ਵੀ ਰੱਖੀਆਂ ਸੀ ਉਹ ਕਿੰਨਾਂ ਦੀਆਂ ਫੋਟੋਆਂ ਸੀ ਅਸੀਂ ਅਸੀਂ ਤਾਂ ਕਦੇ ਅੱਗੇ ਵੇਖਿਆ ਨਹੀਂ ਇਹ ਕਹਿੰਦੇ ਜੀ ਕੋਈ ਗੁਰੂ ਸਾਹਿਬ ਦੀਆਂ ਫੋਟੋਆਂ ਸੀ ਜਾਂ ਜੋ ਵੀ ਫੋਟੋਆਂ ਸੀ ਉਹ ਵੀ ਸਾਰੀਆਂ ਜਲ ਕੇ ਮਤਲਬ ਸੁਆਹ ਹੋ ਗਈਆਂ ਨੇ ਇਹ ਗੱਲ ਕਰੀ ਬਾਬਾ ਜੀ ਗੱਲ ਸ਼ਾਮ ਦੀ ਘਟਨਾ ਹੈ ਇਹ ਲੇਟ ਨੂੰ ਨੇ ਦੱਸਿਆ ਕਿ ਇਹ ਵੀ ਇੱਕ ਬੇਹਾਂਜੀ ਇਹਦੇ ਵਿੱਚ ਇਹ ਜਿਹੜੇ ਪ੍ਰਬੰਧਕ ਜ਼ਿੰਮਾਰ ਨੇ ਇਹਨਾਂ ਨੇ ਕਿਸੇ ਨੂੰ ਦੱਸਿਆ ਨਹੀਂ ਪਿੰਡ ਵਾਲੇ ਕਹਿੰਦੇ ਜੀ ਕੋਈ ਅਨਾਊਂਸਮੈਂਟ ਨਹੀਂ ਹੋਈ ਸਾਨੂੰ ਦੱਸਿਆ ਨਹੀਂ ਸਾਨੂੰ ਤੇ ਸਵੇਰੇ ਪਤਾ ਲੱਗਾ ਤੇ ਅਸੀਂ ਉਸੇ ਸਮੇਂ ਆ ਗਏ ਬਾਬਾ ਜੀ ਦੇਖ ਰੇ ਕੌਣ ਕਰੇਗਾ ਜਦੋਂ ਤੱਕ ਕਮੇਟੀ ਦੇ ਫੈਸਲੇ ਨਹੀਂ ਇਹਦੇ ਵਿੱਚ ਦੇਖ ਰੇ ਕੋਣ ਪ੍ਰਸ਼ਾਸਨ ਨੂੰ ਪਤਾ ਜੀ ਕੌਣ ਕਰੇਗਾ ਪਰ ਸ ਇੱਕ ਦਿਨ ਵਾਸਤੇ ਗ੍ਰੰਥੀ ਸਿੰਘ ਤੇ ਭੇਜੋ ਸੇਵਾ ਸੰਭਾਲ ਕਰੋ ਅਸੀਂ ਦੇਖਾਂਗੇ ਬਾਕੀ ਜਿਹੜੇ ਪ੍ਰਬੰਧਕ ਨੇ ਉਹਨਾਂ ਦੀ ਜ਼ਿੰਮੇਵਾਰੀ ਆ ਉਹ ਦੇਖਣਗੇ ਇਹਨਾਂ ਦਾ ਕਿਤੇ ਕੋਰਟ ਵਿੱਚ ਵੀ ਕੇਸ ਚੱਲ ਰਿਹਾ ਤੇ ਜੋ ਕੋਰਟ ਕਹਿੰਦਾ ਫਿਰ ਉਹਦੇ ਸਾਹਮਣੇ ਲਾਊਗਾ ਤੁਸੀਂ ਲਿਖਤ ਰਿਪੋਰਟ ਦੇ ਰਹੇ ਹੋ ਅਸੀਂ ਲਿਖਤ ਰਿਪੋਰਟ ਸੀ ਅਕਾਲ ਤੱਕ ਸਾਡਾ ਫਰਜ ਬਣਦਾ ਧਾਰਮਿਕ ਫਰਜ ਬਣਦਾ ਕਿਉਂਕਿ ਗੁਰਦੁਆਰਾ ਕਟਾਣਾ ਸਾਹਿਬ ਐਸਜੀਪੀਸੀ ਅਦੀਨ ਸਾਡੇ ਨੇੜੇ ਹੀ ਆ ਸਾਡੀ ਜ਼ਿੰਮੇਵਾਰੀ ਬਣਦੀ ਆ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਜਿਹੜਾ ਅਦਬ ਹੈ ਸਤਕਾਰ ਹੈ ਉਹਦੇ ਲਈ ਅਸੀਂ ਹਰ ਕੁਰਬਾਨੀ ਦੇਣ ਨੂੰ ਤਿਆਰ ਅਸੀਂ ਅੱਗੇ ਜਾਣ ਨੂੰ ਤਿਆਰ ਅਸੀਂ ਸਾਰੀ ਰਿਪੋਰਟ ਅੱਜ ਕੱਲ ਤੱਕ ਸਾਹਿਬ ਨੂੰ ਭੇਜਦੇ ਐ ਐਸਜੀਪੀਸੀ ਵੀ ਇਹਨੂੰ ਅੰਡਰ ਲੈ ਸਕਦੀ ਐ ਇਹਨੂੰ ਕੋਈ ਇਹ ਹੁਣ ਸਾਡਾ ਨਹੀਂ ਜੀ ਪਤਾ ਇਹਨੂੰ ਐਸਜੀਪੀਸੀ ਲੈਵੇਗੀ ਅੰਡਰ ਜਾਂ ਕੀ ਕਰੇਗੀ ਤਾਂ ਉਹਨਾਂ ਨੇ ਵੇਖਣਾ ਸਾਡਾ ਕੰਮ ਰਿਪੋਰਟ ਭੇਜਣੀ ਪਿੰਡ ਮੇਰਾ ਲੱਧਣਾ ਜੀ ਤਹਿਸੀਲ ਸਮਰਾਲਾ ਜ਼ਿਲ੍ਹਾ ਲੁਧਿਆਣਾ ਕੀ ਘਟਨਾ ਬਸ ਇਹ ਇੱਕ ਘਟਨਾ ਜੀ ਮੈਂ ਰਾਤ 9:30 ਵਜੇ ਇੱਥੋਂ ਸਕੂਟਰੀ ਲੈ ਕੇ ਨਗਿਆ ਸੀਗਾ ਤੇ ਮੈਂ ਇਹ ਗੇਟ ਖੁੱਲੇ ਸੀ ਦਰਬਾਰ ਸਾਹਿਬ ਦੇ ਅੱਗੇ ਤਾਂ ਇਹ ਗੇਟ 8 ਵਜੇ ਨੂੰ ਬੰਦ ਕਰਕੇ ਬਾਬਾ ਜੀ ਜੰਦਾ ਲਾ ਦਿੰਦੇ ਆ ਤੇ ਰਾਤ ਮੈਂ ਕਿਹਾ ਵੀ ਕਿਤੇ ਕੋਈ ਗੋਲਕਨਾ ਛੇੜਛਾੜ ਨਾ ਕਰ ਤਾਂ ਮੈਂ ਅਮਰਤ ਦੇ ਅੰਤਵਾਲ ਨੂੰ ਫੋਨ ਕੀਤਾ ਵੀ ਇਹ ਕਹਿੰਦਾ ਮੈਂ ਸਮਝਾ ਲਿਆ ਵੀ ਉਹ ਸਫਾਈ ਕਰ ਦੇ ਅੰਦਰ ਤੇ ਹੁਣ ਸਵੇਰੇ ਜਦੋਂ ਇਹਨਾਂ ਨੂੰ ਫੋਨ ਕੀਤਾ ਵੀ ਇੱਥੇ ਤਾਂ ਬਾਈ ਬੇਅਦਬੀ ਹੋ ਗਈ ਬੇਅਦਬੀ ਹੋਣ ਦੇ ਬਾਅਦ ਵੀ ਜੋਤ ਕੋਲੋਂ ਅੱਗ ਲੱਗ ਗਈ ਪਹਿਲਾਂ ਤਾਂ ਇੱਥੇ ਜੋਤ ਸਾਰੀ ਰਾਤ ਜੱਗੀ ਕਿਵੇਂ ਹੈ ਬਾਬੇ ਦਾ ਫਰਜ਼ ਸੀਗਾ ਬੁਝਾਉਂਦਾ ਜੋਤ ਨੂੰ ਕਿ ਜੋਤ ਜਗਦੀ ਰਾਤ ਨੂੰ ਬੁਝਾ ਕੇ ਪੈਂਦਾ ਉਹਨੂੰ ਪਤਾ ਸੀਗਾ ਵੀ ਰਾਤ ਨੂੰ ਜੋਤ ਨਾਲ ਅੱਗ ਵੀ ਲੱਗ ਸਕਦੀ ਹੈ ਇਹ ਜਦੋਂ ਅੱਗ ਲੱਗੀ ਆ ਹੁਣ ਬੀਬੀ ਨੇ ਬੀਬੀ ਦੱਸਣ ਵੇਲੇ ਵੀ ਕੱਲ ਸ਼ਾਮ ਦੀ ਅੱਗ ਲੱਗੀ ਆ 4-5 ਵ ਜਿਹੜਾ ਬਾਠੀ ਸਿੰਘ ਆ ਉਹ ਕਹਿੰਦਾ ਸਵੇਰੇ ਲੱਗੀ ਆ ਹਿੰਮਤ ਸਿੰਘ ਨੇ ਵੀ ਕਹਿੰਦਾ ਸ਼ਾਮ ਲੱਗੀ ਹੋਈ ਆ ਇਹਨਾਂ ਸਾਰਿਆਂ ਨੇ ਸਬੂਤ ਮਟਾਏ ਦੇ ਇਥੋਂ ਚੱਕ ਕੇ ਇੱਥੇ ਗੁਟਕਾ ਸਾਹ ਵੀ ਪਏ ਹੁੰਦੇ ਸੀਗੇ ਬੱਚੇ ਪਾਠ ਕਰਕੇ ਰੱਖਦੇ ਬੀਬੀਆਂ ਰੱਖ ਦਿੰਦੀਆਂ ਕਈ ਵਾਰੀ ਤੇ ਸ਼ਾਸਤਰ ਵੀ ਪਏ ਸੀਗੇ ਠੀਕ ਆ ਜੀ ਇਹ ਜਿਹੜੀ ਕੁੜੀ ਸੀਗੀ ਡੀਵੀਆਰ ਨੂੰ ਲਾਈ ਹੋਇਆ ਓਏ ਆ ਖੁੰਝੇ ਖੜੀ ਨ ਦੁਰਲੇ ਪਾਸੇ ਇਹ ਕੁੜੀ ਆਮ ਨਹੀਂ ਚੱਕ ਸਕਦਾ ਬੰਦਾ ਦੋ ਤਿੰਨ ਬੰਦੇ ਚੱਕੀਆ ਚੱਕ ਕੇ ਇਹਨਾਂ ਨੇ ਕੁੜੀ ਉੱਥੇ ਡੀਵੀਆਰ ਨਾਲ ਛੇੜਛਾੜ ਕਰਕੇ ਸਾਰੇ ਸਬੂਤ ਖੁਰਦਬਰਦ ਕਰਨ ਦੀ ਕੋਸ਼ਿਸ਼ ਕੀਤੀ ਗਈ ਆ ਤੇ ਇਹ ਸਾਰੇ ਬਾਹਰਲੇ ਬੰਦੇ ਨੇ ਜਿਹੜੇ ਜਗਜੀ ਤੇ ਇਹਨਾਂ ਨੇ ਆ ਕੇ ਖੁਰਦਵਰਤ ਕੀਤੇ ਨੇ ਸਬੂਤ ਥਾਂ ਥਾਂ ਦਾ ਸਮਾਨ ਖੜਾ ਤਿੰਨ ਵਸੇਂ ਭਾਗ ਵੰਡਦਾ ਸਮਾਨ ਇਹਨਾਂ ਨੇ ਤੇ ਸਾਡੀ ਪ੍ਰਸ਼ਾਸਨ ਨੂੰ ਇਹੀ ਬੇਨਤੀ ਆ ਸਾਰੇ ਨਗਰਵਾਲੋਂ ਵੀ ਇਹਨਾਂ ਦਾ ਬਣਦੀ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਪਿੰਡ ਵਾਲਿਆਂ ਦੀ ਮਨਜ਼ੂਰੀ ਨਾਲ ਰੱਖਿਆ ਜਾਂਦਾ ਫਿਰ ਨਹੀਂ ਸਾਡੀ ਮੁੰਜੀ ਨਾਲ ਕੋਈ ਰੱਖਿਆ ਜੀ ਇਹਨਾਂ ਨੇ ਸਾਡੀ ਮੁੰਜੀ ਨਾਲ ਕੋਈ ਪਾਠ ਨਹੀਂ ਸਾਡੇ ਪਹਿਲੇ ਦੋ ਪਾਠੀ ਜਿਹੜਾ ਬਵਾਦ ਚੱਲਦੀ ਉਹ ਦੋਏ ਕੱਢ ਤੇ ਇਹਨੇ ਆਪਣੇ ਪਾਠੀ ਆਪ ਲੈ ਆਂਦਾ ਗਿਆ ਹੇਤੋਂ ਹਾਂ ਚੌਰ ਸਾਹਿਬ ਦੇਖੋ ਕਾਲਾ ਹੋ ਗਿਆ ਚੌਰ ਸਾਹਿਬ ਵੀ ਲਕੋਇਆ ਗਿਆ ਚੌਰ ਸਾਹਿਬ ਦੂਸਰਾ ਕੱਢ ਕੇ ਬਾਹਰ ਆਖਦਾ ਕਿ ਨੂੰ ਪਤਾ ਲੱਗੇ ਉਹਦਾ ਬੀਬੀ ਨੇ ਦੇਖ ਲਿਆ ਵਿਚੌਰ ਸਾਹਿਬ ਕਾਲਾ ਹੋਇਆ ਪਿਆ ਕੀ ਲੱਗਦਾ ਜੀ ਅੱਗ ਲਗਾਈ ਗਈ ਹੈ ਨੇਚਰਲੀ ਲੱਗੀ ਹੈ ਜੀ ਦੇਖੋ ਜੀ ਇਹ ਤਾਂ ਇਹ ਨੇ ਜਿਹੜੀ ਜਿਹੜੀ ਬਾਬੇ ਦੀ ਗਲਤੀ ਆ ਜਿਹੜੀ ਜੋਸ਼ ਬੰਦ ਨਹੀਂ ਕੀਤੀ ਕਿਉਂਕਿ ਜੋਤ ਰਾਤ ਪਹਿਲਾਂ ਜੋਤ ਅੰਦਰ ਹੋਣੀ ਚਾਹੀਦੀ ਜਿੰਨੇ ਵੀ ਧਾਰਮਿਕ ਗੁਰਦੁਆਰੇ ਸ੍ਰੋਮਣੀ ਕਮੇਟੀ ਦੇ ਸਾਰੇ ਜੋਤਾਂ ਬਾਹਰ ਨੇ ਤੁਸੀਂ ਦਰਬਾਰ ਸਾਹਿਬ ਚਲ ਜਾਓ ਬਾਬੇ ਦੀਪ ਸਿੰਘ ਚਲ ਜਾਓ ਕਟਾਣਾ ਸਾਹਿਬ ਦੇਖ ਲਓ ਜਾ ਕੇ ਸਾਰੇ ਜੋਤਾਂ ਬਾਹਰ ਨੇ ਕਿ ਉਹ ਨਹੀਂ ਅੰਦਰ ਲਾ ਸਕਦੇ ਜੋਤਾਂ ਇਹ ਕਾ ਜੋ ਇਹ ਕਾ ਜੋਤ ਅਸ ਜਗਾਉਣੀ ਹੈ ਇੱਥੇ ਕਹੇ ਬਾਬਾ ਜੈ ਸਿੰਘ ਨੂੰ ਸਮਾਧ ਮੰਨਦੇ ਨੇ ਇਹ ਗੁਰੂ ਗ੍ਰੰਥ ਸਾਹਿਬ ਨੂੰ ਗੁਰਸਾਹਿਬਾਂ ਦੇ ਉਹਦੀ ਅਰਦਾਸ ਕਰਾਉਂਦੇ ਨੇ ਖੜਕੇ ਇਹ ਵੀ ਬਾਬਾ ਜੈ ਸਿੰਘ ਦਾ ਇੱਥੇ ਸਾਡਾ ਬਜ਼ੁਰਗ ਆ ਉਹਦੀ ਸਮਾਧ ਆ ਇਹ ਮੇਰਾ ਨਾਮ ਹੀ ਗੁਰਪ੍ਰੀਤ ਸਿੰਘ ਖਾਲਸਾ ਜਸ਼ਮੀਸ਼ ਖਾਲਸਾ ਦਾਲ ਸਮਰਾਲਾ ਜੀ ਗੁਰਪ੍ਰੀਤ ਜੀ ਘਟਣਾ ਵਾਪਰੀ ਕਿੱਥੇ ਬਾਤ ਪਈਏ ਗੁਰਦੁਆਰਾ ਸਾਹਿਬ ਦਾ ਕੀ ਨਾਮ ਹੈ ਕੋਲ ਲੱਗਣਾ ਗੁਰੂ ਘਰ ਆਇਆ ਹੈਗਾ ਜੀ ਤੇ ਗੁਰੂ ਘਰ ਦਾ ਹੁਣ ਆਪਾਂ ਨੌਕੀਏ ਦਾ ਜੈ ਸਿੰਘ ਸ਼ਹੀਦ ਜੈ ਸਿੰਘ ਸ਼ਹੀਦ ਜੈ ਸਿੰਘ ਸ਼ਹੀਦ ਬਾਬਾ ਜੈ ਸਿੰਘ ਸ਼ਹੀਦ ਬਾਬਾ ਜੈ ਸਿੰਘ ਦੇ ਨਾਂ ਤੇ ਗੁਰੂ ਘਰ ਆ ਜੀ ਤਰਸ ਵਾਲੇ ਜਿਹੜਾ ਗੁਰੂ ਘਰ ਇਹ ਪਹਿਲਾਂ ਵੀ ਬੜਾ ਬਵਾਦ ਦੇ ਵਿੱਚ ਰਹਿ ਚੁੱਕਿਆ ਹੈ ਕਾਰਨ ਕੀ ਹੈ ਕਾਰਨ ਇਥੇ ਇਹ ਹੈ ਜੀ ਵੀ ਜਿਹੜਾ ਅਸੀਂ ਆਪਣਾ ਕਾਰਨ ਸਾਨੂੰ ਪਤਾ ਲੱਗਿਆ ਗੁਰੂ ਘਰ ਦੀ ਜ਼ਮੀਨ ਹੈ 에어ਪੋਰਟ ਰੋਡ ਤੇ ਹੋਰ ਕੁਝ ਨਹੀਂ ਸਿਰਫ ਮੁੱਦਾ ਇਹਨਾਂ ਦਾ ਗੁਰੂ ਘਰ ਦੇ ਨਾਲ ਪਿਆਰ ਮੋਹ ਪਿਆਰ ਨਹੀਂ ਹੈਗਾ ਉਹ ਜ਼ਮੀਨ ਦੇ ਨਾਲ ਮੋਹ ਪਿਆਰ ਦੋਨਾਂ ਕਮੇਟੀਆਂ ਨੇ ਗੁਰੂ ਘਰ ਦਾ ਉਹ ਨੁਕਸਾਨ ਕੀਤਾ ਹੋਇਆ ਆਪਾਂ ਕੁਝ ਕਹਿ ਨਹੀਂ ਸਕਦੇ ਪੋਥੀ ਸਾਹਿਬ ਨਾਲ ਹੁਣ ਅਸੀਂ ਆ ਕੇ ਪੋਥੀ ਸਾਹਿਬ ਦੇਖੇ ਚੈੱਕ ਕਰਿਆ ਬੋਤੀ ਸਾਹਿਬ ਦੇ ਉੱਤੇ ਵੀ ਛੇੜਛਾੜ ਹੋਈ ਹੋਈ ਆ ਉਹਨਾਂ ਦੇ ਅੰਗ ਫਟੇ ਹੋਏ ਨੇ ਠੀਕ ਆ ਜੀ ਜਦੋਂ ਅਸੀਂ ਜ਼ਮੀਨ ਦੀ ਇੰਨੀ ਸਾਹਮ ਸਭਾਲ ਕਰ ਸਕਦੇ ਆ ਕੀ ਅਸੀਂ ਗੁਰੂ ਘਰ ਦੀ ਸਾਹਮ ਸਭਾਲ ਨਹੀਂ ਕਰ ਸਕਦੇ ਫਿਰ ਜਦੋਂ ਹੁਣ ਅੰਦਰ ਮੌਕੇ ਤੇ ਅੱਗ ਲੱਗੀ ਹੈ ਕੱਲ ਸਾਨੂੰ ਦੱਸਣ ਮੁਤਾਬਕ ਕੱਲ ਕੱਲ ਦੀ ਅੱਗ ਲੱਗੀ ਹੋਈ ਆ ਜੀ ਕੱਲ ਦੀ ਅੱਗ ਲੱਗੀ ਹੋਈ ਆ ਤੇ ਸਾਨੂੰ ਅੱਜ ਸਵੇਰੇ ਪਤਾ ਲੱਗਦਾ ਠੀਕ ਆ ਜੀ ਸਵੇਰੇ ਪਤਾ ਲੱਗ ਰਿਹਾ ਤੇ ਜਿਹੜਾ ਡੀਵੀਆਰ ਆ ਡੀਵੀਆਰ ਨਾਲ ਵੀ ਇਹਨਾਂ ਦੀ ਛੇੜਛਾੜ ਕੀਤੀ ਹੋਈ ਆ ਉਹ ਬੰਦ ਕੀਤਾ ਹੋਇਆ ਕੈਮਰਾ ਇਹ ਬਹੁਤ ਹੀ ਵੱਡੀ ਘਟਾਈ ਆ ਜੀ ਇਹ ਅਸੀਂ ਤਾਂ ਅਕਾਲ ਤਖਤ ਸਾਹਿਬ ਨੂੰ ਵੀ ਬੇਨਤੀ ਕਰਾਂਗੇ ਪ੍ਰਸ਼ਾਸਨ ਨੂੰ ਵੀ ਬੇਨਤੀ ਕਰਾਂਗੇ ਜੋ ਜੋ ਕਾਰਵਾਈ ਆ ਕਮੇਟੀ ਤੇ ਵੀ ਹੋਣੀ ਚਾਹੀਦੀ ਆ ਪਾਠੀ ਸਿੰਘ ਤੇ ਵੀ ਹੋਣੀ ਚਾਹੀਦੀ ਆ ਵੀ ਜਿਹੜੀਆਂ ਕਮੇਟੀਆਂ ਪ੍ਰਬੰਧਕ ਸਾਮਧੀਆਂ ਨੇ ਸਭ ਤੋਂ ਪਹਿਲਾਂ ਤਾਂ ਉਹਨਾਂ ਦਾ ਕਸੂਰ ਆ ਨਾ ਮਾੜੀ ਬਾਈ ਖਾਲਸਾ ਵਹਿਗਜੀ ਕੀ ਫਤਿਹ ਤੇ ਲੱđਣਾ ਪਿੰਡ ਹੈ ਜੀ ਕੀ ਹੈਗਾ ਜੀ ਜਿਹੜਾ ਐਵੇਂ ਸੇ ਸਾਨੂੰ ਸਵੇਰੇ ਜੀ ਸੰਗਤ ਤੋਂ ਪਤਾ ਲੱਗਿਆ ਵੀ ਇੱਥੇ ਜੋਤ ਸਾਹਿਬ ਦੀ ਬੇਅਦਬੀ ਹੋ ਗਈ ਤੇ ਉੱਥੇ ਫੋਟੋਆਂ ਸੀਗੀਆਂ ਗੁਰੂ ਮਹਾਰਾਜ ਦੀਆਂ ਤੇ ਗੁਰੂ ਮਹਾਰਾਜ ਦੀਆਂ ਫੋਟੋਆਂ ਤੋਂ ਬਾਅਦ ਉੱਥੇ ਬੀਬੀਆਂ ਜਦੋਂ ਜਾਂ ਬੱਚੇ ਪਾਠ ਕਰਕੇ ਗੁਟਕਾ ਸਾਹਿਬ ਮਹਾਰਾਜ ਦੇ ਉੱਥੇ ਰੱਖੇ ਜਾਂਦੇ ਆ ਪਏ ਹੁੰਦੇ ਸੀ ਤੇ ਉਦੋਂ ਬਾਅਦ ਇਹਨਾਂ ਨੇ ਰਾਤ ਤੱਕ ਜਦ ਅੱਗ ਲੱਗੀ ਰਹੀ ਹੈ ਕੱਲ ਦੀ ਗੱਲ ਆ ਜੀ ਤੇ ਇਹਨਾਂ ਨੇ ਉਹਨੂੰ ਖੁਰਦ-ਪੁਰਦ ਕਰਨ ਦੀ ਕੋਸ਼ਿਸ਼ ਕੀਤੀ ਆ ਜੋ ਮਹਾਰਾਜ ਦੀਆਂ ਫੋਟੋਆਂ ਸੀ ਉਹਨਾਂ ਨੂੰ ਖੁਰਦਬੁਰਦ ਕਰਨ ਦੀ ਕੋਸ਼ਿਸ਼ ਕੀਤੀ ਅਸੀਂ ਸਵੇਰੇ ਆ ਕੇ ਜਦੋਂ ਰੌਲਾ ਪਾਇਆ ਪਤਾ ਲੱਗਿਆ ਤੇ ਇਹ ਉੱਥੇ ਡੀਵੀਆਰ ਜਿਹੜਾ ਲੱਗਿਆ ਹੋਇਆ ਸੀ ਜਿਹਦੇ 'ਚ ਰਿਕਾਰਡਿੰਗ ਹੁੰਦੀ ਸੀ ਉਹ ਰਿਕਾਰਡਿੰਗ ਵਾਲੇ ਡੀਵੀਆਰ ਨੂੰ ਵੀ ਘੋੜੀ ਲਾਈ ਹੋਈ ਹੈ ਜੀ ਘੋੜੀ ਲਾ ਕੇ ਬੰਦ ਕਰਤੇ ਕੈਮਰੇ ਕੈਮਰਿਆਂ ਨੂੰ ਬੰਦ ਕਰਕੇ ਸਬੂਤਾਂ ਨੂੰ ਸਾਰਿਆਂ ਨੂੰ ਖੁਰਦਬੁਰਦ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ ਤੇ ਅਸੀਂ ਪ੍ਰਸ਼ਾਸਨ ਅੱਗੇ ਮੰਗ ਰੱਖਦੇ ਆ ਕਿ ਜਿਹੜਾ ਜਗਜੀਤ ਸਿੰਘ ਮੁੱਤਿਓ ਨੇ ਤੇ ਹਿੰਮਤ ਸਿੰਘ ਇੱਕ ਲੁਧਿਆਣੇ ਤੋਂ ਨੇ ਇਹ ਰਾਤ ਜਗਜੀਤ ਸਿੰਘ ਇੱਥੇ ਸੀਗੇ ਤੇ ਹਿੰਮਤ ਸਿੰਘ ਨੇ ਨਾਲ ਡੀਵੀਆਰ ਦੇ ਸਬੂਤਾਂ ਨੂੰ ਮਟਾਉਣ ਦੀ ਖੁਰਦਬੁਰਦ ਕਰਾਉਣ ਦੀ ਕੋਸ਼ਿਸ਼ ਕੀਤੀ ਆ ਬਾਬਾ ਜੀ ਨੇ ਲੌਸਮੈਂਟ ਕਰਕੇ ਦੱਸਿਆ ਜਾ ਸਕਦਾ ਸੀ ਲੋਕਾਂ ਨੂੰ ਕਿ ਇੱਥੇ ਵੀ ਅੱਗ ਲੱਗ ਚੁੱਕੀ ਆ ਤੇ ਨਹੀਂ ਦੱਸਿਆ ਗਿਆ ਅਸੀਂ ਇਹ ਪ੍ਰਸ਼ਾਸਨ ਨੂੰ ਮੰਗ ਕਰਦੇ ਆ ਕਿ ਇਹਨਾਂ ਤੇ ਪਰਚਾ ਕੀਤਾ ਜਾਵੇ ਤੇ ਇਹਨਾਂ ਨਾਲ ਜੋ ਇਹਨਾਂ ਨੇ ਮਹਾਰਾਜ ਦੀ ਬੇਅਦਬੀ ਕਰਵਾਈ ਆ ਜਾਂ ਕੀਤੀ ਆ ਇਹਨਾਂ ਨੂੰ ਸਾਨੂੰ ਇਨਸਾਫ ਦਵਾਇਆ ਜਾਵੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਹਾਂਜੀ ਮੇਰਾ ਨਾਮ ਭਰਮਜੀਤ ਕौरा ਪਿੰਡ ਲੱਦਣਾ ਜੀ ਤੇ ਮਾਮਲਾ ਜਿਹੜਾ ਹੈ ਇਹ ਮਾਮਲਾ ਹੋਇ ਕਿੰਨੇ ਵਜੇ ਦੀ ਘਟਨਾ ਹੈ ਇਹ 4-5 ਵਜੇ ਦੀ ਗੱਲ ਹੈ ਜਦੋਂ ਰਹਿਰਾ ਸਾਹਿਬ ਦੇ ਮਤਲਬ ਆਏ ਮੱਥਾ ਟੇਕਣ ਲੋਕ ਸੰਗਤ ਕੱਲ੍ਹ ਸ਼ਾਮ ਕੱਲ੍ਹ ਸ਼ਾਮ ਦੀ ਹੈ ਜੀ ਕੱਲ੍ਹ 5 ਵਜੇ ਦੀ ਤੇ ਜਦੋਂ ਮਤਲਬ ਦੋ ਜਣੇ ਆਏ ਸੀ ਸਾਡੇ ਪਿੰਡ ਦੇ ਵਿੱਚੋਂ ਮੱਥਾ ਟੇਕਣ ਉਹਨਾਂ ਨੇ ਆ ਕੇ ਦੱਸਿਆ ਉਹਨਾਂ ਦੇ ਆਉਂਦੇ ਨੂੰ ਪਾਣੀ ਪਾ ਕੇ ਅੱਗ ਬੁਝਾਈ ਜਾ ਰਹੀ ਸੀ ਕਿ ਕਿਸੇ ਨੂੰ ਪਲਾਹ ਵਗੈਰਾ ਨਹੀਂ ਨਹੀਂ ਸਾਨੂੰ ਐਦਾਂ ਸੀਗਾ ਵੀ ਸੰਗਤ ਆਉਂਦੀ ਆ ਚਲੋ ਸਾਰਿਆਂ ਨੂੰ ਪਤਾ ਹੋਊਗਾ ਵੀ ਸਾਡੇ ਆਂਟੀ ਨੇ ਆ ਨਾਲ ਗਵਾਂਢੀ ਵੀ ਚਲੋ ਇਹਨਾਂ ਨੂੰ ਪਤਾ ਲੱਗ ਗਿਆ ਵੀ ਇਹਨਾਂ ਨੇ ਕੋਈ ਉਹ ਕਰ ਦੇਣਾ ਸੀ ਐਨਾ ਉਹ ਨਹੀਂ ਕੀਤਾ ਜੀ ਕੀ ਲੱਗਦਾ ਕਿਦਾਂ ਹੋ ਲੋ ਲੱਗਿਆ ਕੋਈ ਪਲਾਹ ਹੈ ਵੀ ਪਤਾ ਇਹ ਤਾਂ ਹੁਣ ਕੁਝ ਨਹੀਂ ਕਹਿ ਸਕਦੇ ਜੀ ਪਿੰਡ ਵਾਲਿਆਂ ਦਾ ਇੱਥੇ ਆਉਣਾ ਜਾਣਾ ਹੈਗਾ ਗੁਰਦੁਆਰਾ ਸਾਹਿਬ ਚ ਹਾਂਜੀ ਤਾਂ ਆਉਂਦੀ ਆ ਸੰਗਤ ਬਹੁਤ ਆਉਂਦੀ ਕਿੰਨੀ ਕੀ ਸੰਗਤ ਮੌਜੂਦ ਸੀ ਉਸ ਸਮੇਂ ਹੈਗੇ ਸੀਗੇ 5-7 ਜਣੇ ਸੀਗੇ ਸ਼ਾਮ ਨੂੰ ਸਾਡੀ ਲਦਣਾਪਿੰਡ ਪੈਂਦਾ ਸਮਰਾਲਾ ਤਹਿਸੀਲ ਦੇ ਵਿੱਚ ਅੱਜ ਜਿਹੜਾ ਸਾਡੇ ਧਿਆਨ ਦੇ ਵਿੱਚ ਸਾਰ ਗੁਰਪ੍ਰੀਤ ਸਿੰਘ ਗੁਰਦੀ ਦੇ ਸਰ ਸੁਖਵਿੰਦਰ ਸਿੰਘ ਉਰੀ ਜਿਹੜੇ ਸਾਡੇ ਆ ਨਿਆਂਗ ਜਥੇਬੰਦੀਆਂ ਦੇ ਉਹਦੇ ਜ਼ਾਬ ਨੇ ਸਮਰਾਲਾ ਤੋਂ ਇਹਨਾਂ ਨੇ ਮੇਰੇ ਧਿਆਨ ਦੇ ਵਿੱਚ ਲਿਆਂਦਾ ਸੀ ਮੈਂ ਤੇ ਮਰੀ ਜਿਹੜੀ ਐਸਚਓ ਸਮਰਾਲਾ ਦੇਸ ਤੋਂ ਮਾਝੂੜਾ ਜਿਹੜਾ ਮੌਕੇ ਤੇ ਆਇਆ ਇਹ ਜਿਹੜਾ ਜਿੱਥੇ 12 ਦੇ ਪ੍ਰਕਾਸ਼ ਦੇ ਵੈਕਸਾਈਡ ਤੇ ਜਿਹੜੀ ਪਿਛੇ ਪਾਸੇ ਜੋਤ ਗਏ ਹੁੰਦੇ ਆ ਉਹ ਜੋਤ ਦੇ ਨਾਲ ਉਹ ਉੱਥੇ ਜਿਹੜਾ ਅੰਦਰ ਮਟੀਰੀਅਲ ਆ ਅਗਨੀ ਭੇਟ ਹੋਇਆ ਥੂੜਿਆ ਹੋਤਾੜਾ ਲੱਕੜ ਦਾ ਸਮਾਨ ਵੀ ਸੀ ਯਾਰ ਥੱਲੇ ਮੈਟਲ ਦਾ ਤੇ ਬਾਕੀ ਜਿਹੜੀ ਅਸੀਂ ਉਹ ਡੀਵੀਆਰ ਜਿਹੜਾ ਇੱਥੇ ਕੈਮਰੇ ਲੱਗੇ ਹੋਏ ਨੇ ਬਿਲਕੁਲ ਡੀਵੀਆਰ ਅਸੀਂ ਕਬਜ਼ੇ 'ਚ ਲੈ ਲਿਆ ਕਿਉਂਕਿ ਇਸ ਪਿੰਡ ਦੇ ਵਿੱਚ ਕਾਫੀ ਪਾਰਟੀ ਬਾਜੀ ਆ ਦੋ ਪਾਰਟੀਆਂ ਆ ਜਿਹੜੀਆਂ ਪਹਿਲਾਂ ਹੀ ਆਲਰੇਡੀ ਚੱਲਦੀਆਂ ਇੱਕ ਇਸ ਪਿੰਡ ਦੀ ਤੇ ਇੱਕ ਬਾਹਰਲੇ ਪਿੰਡਾਂ ਦੇ ਉਹਨਾਂ ਦੀ ਜਿਹੜੀ ਕਮੇਟੀ ਬਣੀ ਹੋਈ ਆ ਇਹਦਾ ਕੇਸ ਵੀ ਜਿਹੜਾ ਮਾਂਜੋ ਕੋਰਟ ਦੇ ਵਿੱਚ ਚੱਲਿਆ ਨਿਆਂਗੱਜਥੇ ਬੰਦੀਆਂ ਦੇ ਅਸੀਂ ਸਾਰਿਆਂ ਨੇ ਫੈਸਲਾ ਲਿਆ ਆ ਜਿਹੜੀ ਐਸਜੀਪੀਸੀ ਕਮੇਟੀ ਦੇ ਜਿਹੜੇ ਮੈਨੇਜਰ ਸਾਹਿਬ ਤੇ ਹੈੱਡ ਗ੍ਰਾਂਥੀ ਕਟਾਣਾ ਸਾਹਿਬ ਤੋਂ ਨੇ ਉਹ ਅਸੀਂ ਮੌਕੇ ਤੇ ਬੁਲਾ ਲਏ ਸੀ ਉਹ ਸਾਰੀ ਆਪਣੀ ਪਰਚਾਲ ਜਿਹੜੀ ਪਰਚਾਲ ਕਰ ਰਿਹਾ ਇਸ ਗੱਲ ਦੀ ਜੋ ਵੀ ਰਿਪੋਰਟ ਹੋਗੀ ਇਹ ਸ਼੍ਰੀ ਕਲਤਕ ਸਦੇ ਭੇਜੀ ਜਾਊਗੀ ਜੋ ਵੀ ਹੁਕਮ ਸ਼੍ਰੀ ਕਲਤਕਪੁਰ ਸਾਹਿਬ ਤੋਂ ਆਊਗਾ ਉਹਦੇ ਮੁਤਾਬਕ ਜਿਹੜੀ ਅਗਲੀ ਕਾਰਵਾਈ ਜਿਹੜੀ ਹੈ ਅਮਲ ਚੱਲੇਗੀ ਸਰਕਾਰ ਲਈ ਇਹ ਸੰਤ ਦਾ ਇਹ ਦੋਸ਼ ਆ ਵੀ ਜਿਹੜੀ ਕੱਲ੍ਹ ਦੀ ਲੱਗੀ ਸੀ ਇਹ ਲਪੂਣ ਦੀ ਕੋਸ਼ਿਸ਼ ਕੀਤੀ ਗਈ ਹੈ ਜੀ ਇਹ ਨਾ ਜੀ ਡੀਵੀਆਰ ਇਸੇ ਕਰਕੇ ਕਬਜ਼ੇ ਲੈ ਰਹੇ ਆ ਡੀਵੀਆਰਸ ਬਿਲਕੁਲ ਕਲੀਅਰ ਹੋ ਜੂਗਾ ਕਦੋਂ ਲੱਗੀ ਤੇ ਕੀ ਕਾਰਵਾਈ ਕੀਤੀ ਜਾ ਸਕਦਾ ਇਹਦੇ ਵਿੱਚ ਤੁਸੀਂ ਅਸੀਂ ਅਜੇ ਜੜੀ ਜੋ ਕਾਨੂੰਨੀ ਸਾਡੇ ਵੱਲੋਂ ਬਣਦੀ ਬਿਲਕੁਲ ਕਰ ਰਹੇ ਹਾਂ ਕਿਉਂਕਿ ਡੀਵੀਆਰ ਇਹ ਕਬਜ਼ੇ ਲੈ ਕੇ ਭੇਜ ਰਹੇ ਆ ਇਹਨੂੰ ਜਿਹੜਾ ਜੇ ਹੋਊਗੀ ਵੀ ਕੋਈ ਹੈ ਕੀ ਫੱਕੀ ਜਿਵੇਂ ਪਾਸੋਂ ਦੀ ਗੱਲ ਕਰਦੇ ਆ ਇਹ ਦੂਜਾ ਕਲੀਅਰ ਆ ਜੂਗਾ ਜੀ